ਦੋਸਤੋ, ਕੀ ਤੁਸੀਂ ਜਾਣਦੇ ਹੋ ਸਾਲ ਦੋ ਹਜ਼ਾਰ ਪੱਚੀ ਵਿੱਚ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਕੌਣ ਆ? ਕੌਣ ਨੇ ਇਹ ਮਹਾਨ ਸ਼ਖਸੀਅਤਾਂ? ਜੇ ਨਹੀਂ ਪਤਾ ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ। ਇਹਨਾਂ ਦੇ ਨਾਮ ਹੀ ਨਹੀਂ, ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਇਹਨਾਂ ਨੇ ਆਪਣੀ ਦੌਲਤ ਕਿਵੇਂ ਬਣਾਈ ਹੈ। ਚਲੋ ਸ਼ੁਰੂ ਕਰਦੇ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਨੰਬਰ ਇੱਕ ਤੇ ਹਨ ਐਲਨ ਮਸਕ, ਜਿਨ੍ਹਾਂ ਦੀ ਕੁੱਲ ਆਮਦਨ ਚਾਰ ਸੌ ਤੇਤੀ ਪੁਆਇੰਟ ਨੌ ਬਿਲੀਅਨ ਡਾਲਰ ਹੈ। ਇਹ ਟੇਸਲਾ, ਸਪੇਸ ਐਕਸ, ਐਕਸ ਜਿਹਨੂੰ ਪਹਿਲਾਂ ਟਵਿੱਟਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ, ਐਕਸ ਏ ਆਈ ਅਤੇ ਦਾ ਬੋਰਿੰਗ ਕੰਪਨੀ ਦੇ ਮਾਲਕ ਹਨ। ਇਹ ਇੱਕ ਵਿਜ਼ਨਰੀ ਇਨਸਾਨ ਹਨ ਜੋ ਚੰਦ ਅਤੇ ਮੰਗਲ ਗ੍ਰਹਿ ਦੇ ਉੱਤੇ ਇਨਸਾਨ ਭੇਜਣ ਦੀ ਸੋਚ ਰੱਖਦੇ ਨੇ। ਦੂਜੇ ਨੰਬਰ ਤੇ ਹਨ ਜੈਫ ਬੇਜ਼ੋਸ, ਜਿਨ੍ਹਾਂ ਦੀ ਕਮਾਈ ਦੋ ਸੌ ਉਨਤਾਲੀ ਪੁਆਇੰਟ ਚਾਰ ਬਿਲੀਅਨ ਡਾਲਰ ਹੈ। ਇਹ ਐਮਾਜ਼ੋਨ ਦੇ ਸੰਸਥਾਪਕ ਹਨ। ਇਹਨਾਂ ਨੇ ਆਪਣੀ ਕਮਾਈ ਇੱਕ ਛੋਟੇ ਜਿਹੇ ਗੈਰੇਜ ਤੋਂ ਸ਼ੁਰੂ ਕੀਤੀ ਸੀਗੀ ਅਤੇ ਅੱਜ ਇਹ ਦੁਨੀਆ ਦੀ ਸਭ ਤੋਂ ਵੱਡੀ ਈ-ਕਾਮਰਸ ਕੰਪਨੀ ਹੈ। ਜੈਫ ਬੇਜ਼ੋਸ ਬਲੂ ਓਰੀਜਨ ਰਾਹੀਂ ਅੰਤਰਿਕਸ਼ ਵਿੱਚ ਵੀ ਪੈਸਾ ਲਗਾ ਰਹੇ ਨੇ। ਤੀਜੇ ਨੰਬਰ ਤੇ ਹਨ ਮਾਰਕ ਜ਼ਕਰਬਰਗ, ਜਿਨ੍ਹਾਂ ਦੀ ਕਮਾਈ ਦੋ ਸੌ ਗਿਆਰਾਂ ਪੁਆਇੰਟ ਅੱਠ ਬਿਲੀਅਨ ਡਾਲਰ ਹੈ। ਇਹ ਮੈਟਾ ਦੇ ਸੀ ਈ ਓ ਹਨ, ਜਿਸ ਵਿੱਚ ਫੇਸਬੁੱਕ, ਇੰਸਟਾਗ੍ਰਾਮ ਅਤੇ WhatsApp ਆਉਂਦੇ ਹਨ। ਇਹ ਮੈਟਾਵਰਸ 'ਤੇ ਕੰਮ ਕਰ ਰਹੇ ਹਨ। ਮੈਟਾਵਰਸ ਇੱਕ ਵਰਚੁਅਲ ਦੁਨੀਆ ਹੈ ਜਿੱਥੇ ਅਸੀਂ ਕੰਮ ਕਰਾਂਗੇ, ਖੇਡਾਂਗੇ ਅਤੇ ਸਿੱਖਾਂਗੇ। ਚੌਥੇ ਨੰਬਰ ਤੇ ਆਉਂਦੇ ਹਨ ਲੈਰੀ ਐਲੀਸਨ, ਜਿਨ੍ਹਾਂ ਦੀ ਕਮਾਈ ਦੋ ਸੌ ਚਾਰ ਪੁਆਇੰਟ ਛੇ ਬਿਲੀਅਨ ਡਾਲਰ ਹੈ। ਲੈਰੀ ਐਲੀਸਨ ਓਰੈਕਲ ਕੰਪਨੀ ਦੇ ਕੋ-ਫਾਊਂਡਰ ਨੇ। ਉਹ ਡਾਟਾਬੇਸ ਸਿਸਟਮ ਵਿੱਚ ਮਾਹਰ ਹਨ ਅਤੇ ਇਹਨਾਂ ਦੀ ਰਿਹਾਇਸ਼ ਆਪਣੇ ਇੱਕ ਪ੍ਰਾਈਵੇਟ ਟਾਪੂ ਦੇ ਉੱਤੇ ਹੈ। ਪੰਜਵੇਂ ਨੰਬਰ ਤੇ ਆਉਂਦੇ ਹਨ ਬਰਨਨ ਆਰਨੋਲਟ, ਜਿਨ੍ਹਾਂ ਦੀ ਕੁੱਲ ਕਮਾਈ ਇੱਕ ਸੌ ਇਕਿਆਸੀ ਪੁਆਇੰਟ ਤਿੰਨ ਬਿਲੀਅਨ ਡਾਲਰ ਹੈ। ਬਰਨਨ ਆਰਨੋਲਟ L V M H ਦੇ ਮਾਲਕ ਹਨ, ਜਿਸ ਵਿੱਚ ਲੂਇਸ ਵਟੌਨ, ਡਿਓਰ, ਜਿਵੰਸ਼ੀ ਵਰਗੀਆਂ ਲਗਜ਼ਰੀ ਬ੍ਰਾਂਡ ਕੰਪਨੀਆਂ ਹਨ। ਇਹ ਦੁਨੀਆ ਦੇ ਸਭ ਤੋਂ ਅਮੀਰ ਫੈਸ਼ਨ ਮਾਡਲ ਹਨ। ਛੇਵੇਂ ਨੰਬਰ ਤੇ ਹਨ ਲੈਰੀ ਪੇਜ, ਜਿਨ੍ਹਾਂ ਦੀ ਕੁੱਲ ਆਮਦਨ ਇੱਕ ਸੌ ਇਕਾਹਠ ਪੁਆਇੰਟ ਚਾਰ ਬਿਲੀਅਨ ਡਾਲਰ ਹੈ। ਲੈਰੀ ਪੇਜ ਗੂਗਲ ਦੇ ਕੋ-ਫਾਊਂਡਰ ਹਨ। ਸੱਤਵੇਂ ਨੰਬਰ ਤੇ ਹਨ ਸਰਗੀ ਬਰੀਨ, ਜਿਨ੍ਹਾਂ ਦੀ ਕੁੱਲ ਆਮਦਨ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਹੈ। ਸਰਗੀ ਬਰੀਨ ਵੀ ਗੂਗਲ ਦੇ ਕੋ-ਫਾਊਂਡਰ ਹਨ। ਸਰਗੀ ਬਰੀਨ ਇਨੋਵੇਸ਼ਨ ਨੂੰ ਬਹੁਤ ਪਸੰਦ ਕਰਦੇ ਹਨ, ਜਿਵੇਂ ਕਿ ਸੈਲਫ ਡਰਾਈਵਿੰਗ ਕਾਰ ਅਤੇ ਹੈਲਥ ਟੈਕ। ਅੱਠਵੇਂ ਨੰਬਰ ਤੇ ਆਉਂਦੇ ਹਨ ਵਾਰਨ ਬਫੇਟ, ਜਿਨ੍ਹਾਂ ਦੀ ਕੁੱਲ ਆਮਦਨ ਇੱਕ ਸੌ ਛਿਆਲੀ ਪੁਆਇੰਟ ਦੋ ਬਿਲੀਅਨ ਡਾਲਰ ਹੈ। ਵਾਰਨ ਬਫੇਟ ਇੱਕ ਸਟਾਕ ਇਨਵੈਸਟਰ ਹਨ। ਇਹਨਾਂ ਨੇ ਸਾਰੀ ਜ਼ਿੰਦਗੀ ਸਧਾਰਨ ਜੀਵਨ ਹੀ ਬਤੀਤ ਕੀਤਾ ਹੈ ਅਤੇ ਸ਼ੇਅਰ ਮਾਰਕੀਟ ਵਿੱਚ ਕਮਾਲ ਕੀਤਾ ਹੈ।
ਨੌਵੇਂ ਨੰਬਰ ਤੇ ਹਨ ਸਟੀਵ ਬਾਲਮਰ। ਸਟੀਵ ਬਾਲਮਰ ਮਾਈਕਰੋਸਾਫਟ ਦੇ ਪੁਰਾਣੇ ਸੀ ਈ ਓ ਹਨ ਅਤੇ ਇਹ ਐਲ ਏ ਕਲਿੱਪਰਸ ਨਾਮ ਦੀ ਐਨ ਬੀ ਏ ਟੀਮ ਦੇ ਮਾਲਕ ਹਨ। ਇਹ ਟੈਕਨੋਲੋਜੀ ਦੇ ਨਾਲ-ਨਾਲ ਖੇਡਾਂ ਵਿੱਚ ਵੀ ਦਿਲਚਸਪੀ ਰੱਖਦੇ ਹਨ। ਦਸਵੇਂ ਨੰਬਰ ਤੇ ਹਨ ਜੈਨਸਨ ਹੁਆਂਗ, ਜਿਨ੍ਹਾਂ ਦੀ ਕੁੱਲ ਆਮਦਨ ਇੱਕ ਸੌ ਵੀਹ ਪੁਆਇੰਟ ਦੋ ਬਿਲੀਅਨ ਡਾਲਰ ਹੈ। ਇਹ ਨਵੀਡੀਆ ਦੇ ਸੀ ਈ ਓ ਹਨ। ਇਹਨਾਂ ਨੇ ਏ ਆਈ ਅਤੇ ਗ੍ਰਾਫਿਕ ਦੀ ਦੁਨੀਆ ਵਿੱਚ ਤਰੱਕੀ ਪੈਦਾ ਕੀਤੀ ਹੈ। ਇਹਨਾਂ ਦੀ ਬਣਾਈ ਗਈ ਚਿਪਸ ਦੀ ਮੰਗ ਸਾਰੀ ਦੁਨੀਆ ਵਿੱਚ ਹੈ। ਦੋਸਤੋ, ਇਹ ਸਨ ਦੋ ਹਜ਼ਾਰ ਪੱਚੀ ਦੇ ਸਭ ਤੋਂ ਅਮੀਰ ਲੋਕ। ਇਹਨਾਂ ਨੇ ਸਿਰਫ ਪੈਸਾ ਹੀ ਨਹੀਂ ਬਣਾਇਆ, ਬਲਕਿ ਦੁਨੀਆ ਦੀ ਦਿਸ਼ਾ ਹੀ ਬਦਲ ਦਿੱਤੀ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।